ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਪੀਰ ਦਸਤਗੀਰ ਦੀ ਸਾਖੀ। ਬਗਦਾਦ ਵਿੱਚ ਇੱਕ ਪੀਰ ਦਸਤਗੀਰ ਰਹਿੰਦੇ ਸਨ। ਉਹ ਆਪਣੇ ਮਹਿਲ ਵਿੱਚ ਹਮੇਸ਼ਾ ਗਹਿਰੀ ਸੋਚ ਵਿੱਚ ਡੁੱਬੇ ਰਹਿੰਦੇ ਸਨ। ਇੱਕ ਦਿਨ ਉਹਨਾਂ ਦੀ ਬੇਗਮ ਨੇ ਉਹਨਾਂ ਤੋਂ ਕਾਰਨ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਕੁਝ ਅਣਸੋਚੀਆਂ ਪਹੇਲੀਆਂ ਉਹਨਾਂ ਦੇ ਮਨ ਨੂੰ ਪਰੇਸ਼ਾਨ ਕਰ ਰਹੀਆਂ ਹਨ ਅਤੇ ਉਹ ਨਹੀਂ ਜਾਣਦੇ ਸਨ ਕਿ ਇਹ ਪਹੇਲੀਆਂ ਕਦੋਂ ਸੁਲਝਣਗੀਆਂ। ਉਹ ਸੋਚਦੇ ਸਨ ਕਿ ਪਤਾ ਨਹੀਂ ਕਿ ਇਹ ਪਹੇਲੀਆਂ ਸੁਲਝਣਗੀਆਂ ਵੀ ਜਾਂ ਉਹਨਾਂ ਦੇ ਨਾਲ ਹੀ ਦਫਨ ਹੋ ਜਾਣਗੀਆਂ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਮੱਕਾ ਮਦੀਨਾ ਦੀ ਯਾਤਰਾ ਤੋਂ ਬਾਅਦ ਬਗਦਾਦ ਪਹੁੰਚੇ। ਉਹ ਆਪਣੇ ਪਿਆਰੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਇੱਕ ਦਰੱਖਤ ਦੇ ਹੇਠਾਂ ਬੈਠ ਕੇ ਪਰਮਾਤਮਾ ਦਾ ਸਿਮਰਨ ਕਰ ਰਹੇ ਸਨ ਕਿ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ ਕਿ ਸਭ ਤੋਂ ਵੱਡਾ ਧਰਮ ਇਨਸਾਨੀਅਤ ਹੈ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸਨ। ਜਦੋਂ ਪੀਰ ਦਸਤਗੀਰ ਦੇ ਸਿਪਾਹੀਆਂ ਨੇ ਇਹ ਸੁਣਿਆ ਤਾਂ ਉਹਨਾਂ ਨੂੰ ਬਹੁਤ ਗੁੱਸਾ ਆਇਆ ਅਤੇ ਉਹਨਾਂ ਨੇ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਨੂੰ ਕੈਦ ਕਰਕੇ ਪੀਰ ਦਸਤਗੀਰ ਦੇ ਦਰਬਾਰ ਵਿੱਚ ਪੇਸ਼ ਕੀਤਾ। ਪੀਰ ਦਸਤਗੀਰ ਨੇ ਗੁਰੂ ਜੀ ਤੋਂ ਪੁੱਛਿਆ ਕਿ ਤੁਸੀਂ ਕੌਣ ਹੋ, ਤੁਹਾਡਾ ਨਾਮ ਕੀ ਹੈ? ਸਿਪਾਹੀਆਂ ਨੇ ਕਿਹਾ ਕਿ ਇਹ ਸੰਤ ਹਨ, ਕਹਿ ਰਹੇ ਸਨ ਕਿ ਅੱਲਾ ਜਾਂ ਈਸ਼ਵਰ ਤੋਂ ਵੱਡਾ ਇਨਸਾਨੀਅਤ ਦਾ ਧਰਮ ਹੈ। ਇਹ ਸੁਣ ਕੇ ਪੀਰ ਦਸਤਗੀਰ ਨੇ ਗੁਰੂ ਜੀ ਨੂੰ ਕਿਹਾ ਕਿ ਉਹ ਉਹਨਾਂ ਤੋਂ ਤਿੰਨ ਸਵਾਲ ਪੁੱਛੇਗਾ। ਜੇਕਰ ਉਹਨਾਂ ਨੇ ਸਹੀ ਉੱਤਰ ਦਿੱਤੇ ਤਾਂ ਉਹ ਉਹਨਾਂ ਨੂੰ ਛੱਡ ਦੇਵੇਗਾ, ਨਹੀਂ ਤਾਂ ਉਹਨਾਂ ਨੂੰ ਸਜ਼ਾ ਮਿਲੇਗੀ। ਪੀਰ ਦਸਤਗੀਰ ਨੇ ਗੁਰੂ ਜੀ ਤੋਂ ਸਵਾਲ ਪੁੱਛਣੇ ਸ਼ੁਰੂ ਕੀਤੇ। ਉਸਦਾ ਪਹਿਲਾ ਸਵਾਲ ਸੀ ਕਿ ਖੁਦਾ ਜਾਂ ਰੱਬ ਨੂੰ ਕਿਸ ਨੇ ਬਣਾਇਆ? ਤਾਂ ਗੁਰੂ ਜੀ ਨੇ ਉਸ ਤੋਂ ਉਸ ਦੀ ਸਾਰੀ ਦੌਲਤ ਮੰਗਵਾਉਣ ਲਈ ਕਿਹਾ। ਪੀਰ ਦਸਤਗੀਰ ਇਹ ਸੁਣ ਕੇ ਹੈਰਾਨ ਹੋ ਗਿਆ, ਪਰ ਆਪਣੇ ਸਵਾਲ ਦਾ ਉੱਤਰ ਪਤਾ ਕਰਨ ਲਈ ਉਸਨੇ ਆਪਣਾ ਸਾਰਾ ਧਨ ਦੌਲਤ ਮੰਗਵਾ ਲਿਆ। ਇਸ ਤੋਂ ਬਾਅਦ ਗੁਰੂ ਜੀ ਨੇ ਉਸਨੂੰ ਸਿੱਕਿਆਂ ਦੀਆਂ ਪੋਟਲੀਆਂ ਗਿਣਨ ਲਈ ਕਿਹਾ। ਪੀਰ ਦਸਤਗੀਰ ਗਿਣਨ ਲੱਗਾ, 1, 2, 3। ਜਦੋਂ ਉਸਨੇ 3 ਤੱਕਰ ਗਿਣਿਆ ਤਾਂ ਗੁਰੂ ਜੀ ਨੇ ਉਸਨੂੰ ਵਿੱਚ ਹੀ ਰੋਕ ਦਿੱਤਾ ਅਤੇ ਕਿਹਾ ਕਿ ਉਹ ਗਿਣਤੀ ਸਹੀ ਨਹੀਂ ਕਰ ਰਿਹਾ, ਉਸਨੂੰ ਦੁਬਾਰਾ ਗਿਣਤੀ ਕਰਨੀ ਚਾਹੀਦੀ ਹੈ।
ਪੀਰ ਦਸਤਗੀਰ ਨੇ ਦੁਬਾਰਾ ਗਿਣਨਾ ਸ਼ੁਰੂ ਕੀਤਾ, ਪਰੰਤੂ ਗੁਰੂ ਜੀ ਨੇ ਉਸ ਨੂੰ ਦੁਬਾਰਾ ਵਿੱਚ ਹੀ ਟੋਕ ਦਿੱਤਾ ਅਤੇ ਕਿਹਾ ਕਿ ਉਹ ਇੱਕ ਤੋਂ ਪਹਿਲਾਂ ਗਿਣਨਾ ਸ਼ੁਰੂ ਕਰੇ। ਇਹ ਸੁਣ ਕੇ ਪੀਰ ਦਸਤਗੀਰ ਨੇ ਕਿਹਾ ਕਿ ਇੱਕ ਤੋਂ ਪਹਿਲਾਂ ਤਾਂ ਕੁਝ ਨਹੀਂ ਹੁੰਦਾ। ਗੁਰੂ ਜੀ ਨੇ ਕਿਹਾ ਕਿ ਇੱਕ ਤੋਂ ਪਹਿਲਾਂ ਕੁਝ ਨਹੀਂ ਹੁੰਦਾ, ਪਰਮਾਤਮਾ ਜਾਂ ਖੁਦਾ ਸਭ ਤੋਂ ਪਹਿਲਾਂ ਹੈ, ਉਹੀ ਸਿਰਜਣਹਾਰ ਹੈ। ਪੀਰ ਦਸਤਗੀਰ ਇਹ ਸੁਣ ਕੇ ਬਹੁਤ ਹੈਰਾਨ ਰਹਿ ਗਿਆ। ਪੀਰ ਦਸਤਗੀਰ ਦਾ ਦੂਜਾ ਪ੍ਰਸ਼ਨ ਸੀ ਕਿ ਪਰਮਾਤਮਾ ਜਾਂ ਰੱਬ ਕਿੱਥੇ ਰਹਿੰਦਾ ਹੈ? ਗੁਰੂ ਜੀ ਨੇ ਇੱਕ ਦੁੱਧ ਨਾਲ ਭਰਿਆ ਹੋਇਆ ਕਟੋਰਾ ਮੰਗਵਾਇਆ ਅਤੇ ਪੀਰ ਦਸਤਗੀਰ ਨੂੰ ਪੁੱਛਿਆ ਕਿ ਉਸ ਨੂੰ ਇਸ ਵਿੱਚ ਕੀ ਦਿਖਾਈ ਦੇ ਰਿਹਾ ਹੈ। ਪੀਰ ਦਸਤਗੀਰ ਨੇ ਉੱਤਰ ਦਿੱਤਾ ਕਿ ਇਸ ਵਿੱਚ ਦੁੱਧ ਹੈ। ਗੁਰੂ ਜੀ ਨੇ ਪੀਰ ਦਸਤਗੀਰ ਤੋਂ ਪੁੱਛਿਆ ਕਿ ਇਸ ਵਿੱਚ ਮੱਖਣ ਜਾਂ ਘਿਓ ਹੈ? ਪੀਰ ਦਸਤਗੀਰ ਨੇ ਉੱਤਰ ਦਿੱਤਾ ਕਿ ਮੱਖਣ ਤਾਂ ਹੈ, ਪਰ ਦਿਖਾਈ ਨਹੀਂ ਦੇ ਰਿਹਾ। ਗੁਰੂ ਜੀ ਨੇ ਸਮਝਾਇਆ ਕਿ ਜਿਸ ਤਰ੍ਹਾਂ ਦੁੱਧ ਵਿੱਚ ਹਰ ਜਗ੍ਹਾ ਮੱਖਣ ਹੁੰਦਾ ਹੈ, ਪਰ ਉਸ ਨੂੰ ਦੇਖਣ ਲਈ ਮਿਹਨਤ ਕਰਨੀ ਪੈਂਦੀ ਹੈ, ਦੁੱਧ ਨੂੰ ਰਿੜਕਣਾ ਪੈਂਦਾ ਹੈ, ਉਸੇ ਤਰ੍ਹਾਂ ਰੱਬ ਜਾਂ ਖੁਦਾ ਵੀ ਇਸ ਸੰਸਾਰ ਦੇ ਕਣ-ਕਣ ਵਿੱਚ ਮੌਜੂਦ ਹੈ, ਲੇਕਿਨ ਉਸ ਨੂੰ ਦੇਖਣ ਲਈ ਆਤਮਿਕ ਗਿਆਨ ਦਾ ਹੋਣਾ ਜ਼ਰੂਰੀ ਹੁੰਦਾ ਹੈ। ਇਹ ਸੁਣ ਕੇ ਪੀਰ ਦਸਤਗੀਰ ਵਿਚਾਰਾਂ ਵਿੱਚ ਹੀ ਘਿਰ ਗਿਆ। ਉਸ ਦਾ ਤੀਸਰਾ ਸਵਾਲ ਸੀ ਕਿ ਖੁਦਾ ਜਾਂ ਰੱਬ ਕੀ ਕਰਦਾ ਹੈ? ਗੁਰੂ ਜੀ ਨੇ ਕਿਹਾ ਕਿ ਜਦੋਂ ਕੋਈ ਕਿਸੇ ਨੂੰ ਗਿਆਨ ਦੇ ਰਿਹਾ ਹੁੰਦਾ ਹੈ ਤਾਂ ਉਹ ਉਸਦਾ ਗੁਰੂ ਹੁੰਦਾ ਹੈ। ਪਰੰਤੂ ਪੀਰ ਦਸਤਗੀਰ ਆਪਣੇ ਗੁਰੂ ਦੇ ਸਾਹਮਣੇ ਸਿੰਘਾਸਨ ਤੇ ਬੈਠਾ ਹੋਇਆ ਹੈ, ਜਦ ਕਿ ਗੁਰੂ ਜੀ ਉਸ ਦੇ ਸਾਹਮਣੇ ਖੜ੍ਹੇ ਸੀ। ਉਹਨਾਂ ਨੇ ਇਸ ਨੂੰ ਅਨਾਦਰ ਦੱਸਿਆ। ਇਹ ਸੁਣ ਕੇ ਪੀਰ ਦਸਤਗੀਰ ਤੁਰੰਤ ਆਪਣੇ ਸਿੰਘਾਸਨ ਤੋਂ ਉਤਰ ਗਿਆ ਅਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਉਸ ਦੀ ਜਗ੍ਹਾ ਤੇ ਬੈਠਣ। ਗੁਰੂ ਜੀ ਸਿੰਘਾਸਨ ਤੇ ਬੈਠ ਗਏ। ਕੁਝ ਦੇਰ ਬਾਅਦ ਪੀਰ ਦਸਤਗੀਰ ਨੇ ਹੌਲੇ ਜਿਹੇ ਆਪਣੇ ਤੀਸਰੇ ਪ੍ਰਸ਼ਨ ਦਾ ਉੱਤਰ ਮੰਗਿਆ ਤਾਂ ਗੁਰੂ ਜੀ ਨੇ ਮੁਸਕਰਾਏ ਅਤੇ ਕਿਹਾ, ਰੱਬ ਜਾਂ ਖੁਦਾ ਇੱਕ ਮਿੰਟ ਸਕਿੰਟ ਵਿੱਚ ਹੀ ਰਾਜੇ ਨੂੰ ਫਕੀਰ ਅਤੇ ਫਕੀਰ ਨੂੰ ਰਾਜਾ ਬਣਾ ਸਕਦਾ ਹੈ।
ਜਿਸ ਤਰ੍ਹਾਂ ਹੁਣੇ ਪੀਰ ਦਸਤਗੀਰ ਦੇ ਨਾਲ ਹੋਇਆ ਸੀ। ਇਹ ਹੀ ਰੱਬ ਦਾ ਕੰਮ ਹੈ। ਗੁਰੂ ਜੀ ਦੀ ਗੱਲ ਸੁਣ ਕੇ ਪੀਰ ਦਸਤਗੀਰ ਨੂੰ ਸੱਚ ਦਾ ਗਿਆਨ ਹੋਇਆ। ਉਹ ਉਹਨਾਂ ਦੇ ਚਰਨਾਂ ਵਿੱਚ ਡਿੱਗ ਗਿਆ ਅਤੇ ਕਿਹਾ ਕਿ ਸਾਲਾਂ ਤੋਂ ਜਿਨ੍ਹਾਂ ਸਵਾਲਾਂ ਦੇ ਉੱਤਰ ਉਸਨੂੰ ਪਰੇਸ਼ਾਨ ਕਰ ਰਹੇ ਸਨ, ਉਹਨਾਂ ਦੇ ਉੱਤਰ ਅੱਜ ਉਸਨੂੰ ਮਿਲ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।